ਯਾਰ ਮੈਂ ਲਾਉਣੀ ਆ ਜਾਲੀਆਂ ਤੇ ਤੇਰਾ ਜ਼ੋਰ ਆ ਤੇ ਲਵਾ ਲੈ।
ਕਿਉਂ ਲਾਉਣੀਆਂ ਜਾਲੀਆਂ? ਮੈਂ ਲਵਾਉਣੀਆਂ ਜਾਲੀਆਂ, ਲਾਓ ਫਿਰ।
ਨਹੀਂ ਲਾਉਣੀਆਂ ਮੈਂ। ਆ ਵਿੱਚ ਸਾਲਟ ਪਈ ਮੇਰੇ ਤੇ ਪਵਾ ਦੇ।
ਬਾ ਠੀਕ, ਪਾ ਦੇਣਾ, ਕੋਈ ਨਹੀਂ।
ਆਹੋ, ਤੂੰ ਵੱਡਾ ਮੁਲਾਜ਼ਮ ਹੈ।
ਸਾਲਟ ਪਈ ਆ, ਮੁਲਾਜ਼ਮ ਐ ਤੇ ਜਾਲੀਆਂ ਲਾ ਕੇ ਤੁਰੇ ਫਿਰਨਾ ਤੁਸੀਂ।
ਉਹ ਭਰਾ ਮੈਂ ਲਾਉਣੀ ਆ, ਮੈਂ ਤੈਨੂੰ ਬੜੀ ਵਾਰੀ ਕਹਿ ਤਾ ਸੀ।
ਕੀ ਗੱਲ ਆ ਤੇ ਮੈਂ ਕਰਾਉਣ ਡਿਆ, ਜਾਲੀਆਂ ਲਾਓ ਫਿਰ।
ਕਰੀ ਜਾ ਫਿਰ ਜਿਹੜੀ ਡਿਊਟੀ ਤੂੰ ਕਰਨੇ ਆ। ਮੈਂ ਨਹੀਂ ਲਾਉਣੀ।
ਕਿਉਂ ਨਹੀਂ ਲਾਉਣੀਆਂ? ਫਿਰ ਲੱਗਾ ਰਹੋ ਇੱਥੇ, ਬੈਠਾ ਰਹੋ।
ਤੂੰ ਸੱਦ ਲੈ ਜਿਹਨੂੰ ਸੱਦਣਾ, ਫਿਰ ਮੈਂ ਨਹੀਂ ਲਾਉਣੀ।
ਸੱਦਣਾ ਨਹੀਂ ਸੱਦਣਾ ਕੋਈ ਨਹੀਂ, ਲਵਾ ਕੇ ਤੋਰੋ ਇੱਥੇ, ਕੋਈ ਚੱਕਰ ਹੀ ਨਹੀਂ।
ਹਾਂ, ਮੈਂ ਨਹੀਂ ਲਾਉਣੀ। ਆਹੋ, ਜਿੰਨਾ ਚਿਰ ਮਰਜ਼ੀ ਖਲੋਤਾ ਰਹਿ, ਮੈਂ ਜਾਲੀਆਂ ਨਹੀਂ ਲਾਉਣੀਆਂ।
ਆਪਰੇਸ਼ਨ ਜਿਹਦੇ ਤੁਸੀਂ ਤੁਹਾਡੀ ਡਿਊਟੀ ਜਿਹੜੀ ਤੁਸੀਂ ਕਰਨੀ ਹੈ, ਤੁਸੀਂ ਮੇਰੇ ਤੇ ਅਹਿਸਾਨ ਕਰਨਾ ਵਾ, ਤੁਹਾਡੀ ਡਿਊਟੀ ਆਪਰੇਸ਼ਨ ਦੀ ਡਿਊਟੀ ਤੁਹਾਡੀ।
ਉਹ ਯਾਰ ਮੈਂ ਨਹੀਂ ਲਾਉਣੀਆਂ ਜਾਲੀਆਂ, ਤੂੰ ਕੌਣ ਹੁੰਦਾ ਮੇਰੀਆਂ ਜਾਲੀਆਂ ਲਵਾਉਣ ਵਾਲਾ? ਕਾਂਸਟੇਬਲ ਹੀ ਹੈ ਨਾ ਤੂੰ ਵੀ।
ਮੈਂ ਲਵਾਉਣੀ ਆ, ਕਿਉਂ ਲਵਾਈਆਂ ਤੁਸੀਂ? ਡਿਊਟੀ ਕੰਡੇ ਆਪਣੀ ਡਿਊਟੀ ਕੰਡੇ।
ਯਾਰ। ਓਏ ਬਕਵਾਸ ਥੋੜੀ ਜਿਹੀ ਆਪਣੀ ਸੰਭਾਲ ਕੇ ਬੋਲ, ਤੈਨੂੰ ਮੈਂ ਦੱਸਾਂ ਆਪਣੀ ਤਾਂ ਫਿਰ ਮੈਂ ਡਿਪਟੀ ਸਾਹਿਬ ਨੂੰ ਲਾਉਣਾ ਫੋਨ।
ਕੀ ਬਕਵਾਸ ਵਾਲੀ ਕੀ ਗੱਲ ਆ? ਕੀ ਬਕਵਾਸ ਵਾਲੀ ਕੀ ਗੱਲ? ਲਾਲਾ ਲਾ ਫੋਨ ਜਿਹਨੂੰ ਮੈਂ ਲਾਉਣਾ ਲਾ ਫੋਨ, ਜਿਹਨੂੰ ਲਾਉਣਾ।
ਤੂੰ ਵੱਡਾ ਇਹ ਗੱਲਾਂ ਕਰਨ ਵਾਲਾ ਵੀ ਆਪਰੇਸ਼ਨ ਕਰਨੇ ਸਾਨ ਕਰਨੇ ਵਾ।
ਬਕਵਾਸ ਵਾਲੀ ਕਿਹੜੀ ਗੱਲ ਆ? ਬਕਵਾਸ ਬਕਵਾਸ ਸਾਹਿਬ ਨੂੰ ਫੋਨ ਲਾਓ।
ਹੈਲੋ, ਹਾਂਜੀ ਸਰ। ਉਹ ਆ ਸਰ ਇੱਥੇ ਰੋਕ ਕੇ ਖਲੋਤੇ ਆ, ਜਾਲੀਆਂ ਲਾਈਆਂ ਲਾ, ਤੂੰ ਵੱਡਾ ਮੁਲਾਜ਼ਮ ਫਲਾਣ ਧਮਕਾਣ ਵੱਧ ਘੱਟ ਬੋਲਣ ਦੇ ਆ ਜੀ।
ਕੋਈ ਚੱਕਰ ਨਹੀਂ, ਵੀਡੀਓ ਬਣੀ ਹੈ, ਦਿਖਾ ਦਾਂਗੇ।
ਆਹ ਆਪਰੇਸ਼ਨ ਕਰਦਾ ਸਾਡੇ ਤੇ ਸਾਨ ਕਰਦਾ ਕਹਿੰਦਾ ਤੂੰ।
ਮੇਰੀ ਗੱਲ ਕਰਾ।
ਔਰ ਰੁਕ ਜਾ ਓਏ, ਉਹ ਮੈਂ ਬੋਲਣ ਦੇ ਜਾ, ਤੂੰ ਜੋ ਕਰਨਾ ਕਰ।
ਓਏ ਓਏ ਕਹਾ ਕੋਈ ਗੱਲ ਠੀਕ ਹੈ ਫਿਰ ਤੁਸੀਂ ਉਹਦਾ ਜੋ
ਇਹਦਾ ਮਤਲਬ ਆ ਲੋਕਾਂ ਸਾਹਮਣੇ ਤਮਾਸ਼ਾ ਬਣਾਉਂਦੇ, ਮੈਂ ਇਹਦੇ ਨਾਲ ਲੱਗਾ, ਮੈਂ ਇਹਦੇ ਨਾਲ ਲੱਗਾ, ਠੀਕ ਆ।
ਤੁਸੀਂ ਬਣਾਉਂਦੇ ਜੇ ਆਪਣਾ ਤਮਾਸ਼ਾ ਆ।
ਜਾਲੀਆਂ ਲਾਉਣ ਲਈ ਕਿਹਾ ਤੁਹਾਨੂੰ, ਹੋਰ ਕੀ ਕਹਿਤਾ?
ਮੈਡਮ ਮੇਰੀ ਗੱਲ ਸੁਣੋ।
ਉੱਤੋਂ ਤੁਸੀਂ ਕਹਿਣ ਦੇ ਵਿੱਚ AK-47 ਰੱਖੀ ਆ ਹੈ।
ਹਾਂ ਹਾਂ ਮੈਡਮ, ਮੇਰਾ ਅਸਲਾ ਪਿਆ, ਮੈਂ ਉੱਤੋਂ ਜਾਲੀਆਂ ਨਾ ਲਾਵਾਂ, ਮੈਂ ਖਵਾਲਾਂ ਇੱਥੇ ਕਿਸੇ ਤੋਂ?
ਨਹੀਂ, ਤੁਸੀਂ ਫਿਰ ਕਿੱਦਾਂ ਕਹਿਤਾ ਉਹਨੂੰ?
ਮੈਂ ਖਵਾਲਾਂ?
ਤੁਸੀਂ ਧਮਕਾਉਂਦੇ, ਮੇਰੇ ਕੋਲ ਵੀ AK-47 ਹੈਗੀ, ਇਹ ਕੀ ਗੱਲ ਆ?
ਉਹ ਇਹ ਵੀਡੀਓ ਦੇ ਵਿੱਚ ਹੀ ਆ ਵੀ ਮੈਂ ਕੀ ਗਿਆ।
ਵੀਡੀਓ ਫਿਰ ਸਾਰਾ A to Z record ਆ, ਆਪਾਂ ਸੀਪੀ ਸਰ ਨੂੰ ਵਿਖਾਵਾਂਗੇ।
ਹਾਂ ਬਸ ਠੀਕ, ਵਿਖਾ ਲੈ, ਵਿਖਾ ਲਈ।
ਹਾਂ, ਤੁਸੀਂ ਤੇ ਏਦਾਂ ਆਕੜਨ ਦੇ ਜਿੱਦਾਂ ਪਤਾ ਨਹੀਂ ਕੀ ਹੁੰਦਾ, ਆਪਾਂ ਇੱਥੇ ਜੁਰਮ ਕਰਨ ਦੇ।
ਉਹ ਭਰਾ ਮੇਰੇ, ਫਿਰ ਮੁਲਾਜ਼ਮ ਨਾਲ ਕੋਆਪਰੇਟ ਤੇ ਕਰੋ।
Thar ਦੇ ਵਿੱਚ ਜਾ ਰਹੇ ਪੁਲਿਸ ਮੁਲਾਜ਼ਮ ਦੀ ਨਾਕੇ ਤੇ ਹੋਈ ਪੁਲਿਸ ਮੁਲਾਜ਼ਮਾਂ ਦੇ ਨਾਲ ਹੀ ਬਹਿਸ। ਤੁਹਾਨੂੰ ਦੱਸਦੇ ਕਿ ਤਸਵੀਰਾਂ ਅੰਮ੍ਰਿਤਸਰ ਦੀਆਂ ਨੇ, ਜਿੱਥੇ ਇੱਕ DSP ਦੇ ਗਨਮੈਨ ਦੀ ਨਾਕੇ ਤੇ ਪੁਲਿਸ ਮੁਲਾਜ਼ਮਾਂ ਦੇ ਨਾਲ ਬਹਿਸ ਹੋਈ ਹੈ, ਕਿਉਂਕਿ Thar ਦੇ ਉੱਤੇ ਕਾਲੀ ਜਾਲੀ ਲੱਗੀ ਸੀ, ਕਾਲੀ ਫਿਲਮ ਲਗਵਾਈ ਹੋਈ ਸੀ, ਜਿਸ ਨੂੰ ਲੈ ਕੇ ਸਾਰਾ ਮਾਮਲਾ ਹੋਇਆ, ਬਹਿਸਬਾਜ਼ੀ ਹੋਈ ਹੈ। ਤੁਹਾਨੂੰ ਦੱਸਦੇ ਕਿ ਮੌਕੇ ਤੇ ਪੁਲਿਸ ਵਾਲਿਆਂ ਦੇ ਵੱਲੋਂ ਵੀਡੀਓ ਵੀ ਬਣਾਈ ਗਈ ਹੈ ਉਸ DSP ਦੇ ਗਨਮੈਨ ਦੀ ਤੇ ਨਾਕੇ ਤੇ ਰੋਕਿਆ ਗਿਆ ਸੀ ਕਾਲੀਆਂ ਜਾਲੀਆਂ ਕਰਕੇ, ਲੇਕਿਨ ਪੁਲਿਸ ਮੁਲਾਜ਼ਮ ਕਹਿ ਰਿਹਾ ਹੈ ਕਿ ਮੈਂ ਕਾਲੀਆਂ ਜਾਲੀਆਂ ਨਹੀਂ ਲਾਉਣੀਆਂ ਕਿਉਂਕਿ ਮੇਰੀ ਮਜਬੂਰੀ ਹੈ। ਲੇਕਿਨ ਜਿਨ੍ਹਾਂ ਨੇ ਨਾਕੇ ਤੇ ਰੋਕਿਆ ਸੀ ਪੁਲਿਸ ਮੁਲਾਜ਼ਮਾਂ ਨੇ, ਕਾਲੇ ਕੱਪੜਿਆਂ ਦੇ ਵਿੱਚ ਵੇਖ ਰਹੇ ਹੋ, ਉਹ ਕਹਿ ਰਿਹਾ ਕਿ ਤੇਰੀਆਂ ਮੈਂ ਜਾਲੀਆਂ ਲਵਾ ਕੇ ਹੀ ਹਟਣੀਆਂ। ਤੇ ਸੋਸ਼ਲ ਮੀਡੀਆ ਤੇ ਇਹ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਬਹਿਸਬਾਜ਼ੀ ਦੀ, ਤੇ ਜਿਸ ਤੋਂ ਬਾਅਦ ਹੁਣ ਦੇਖਣਾ ਹੋਵੇਗਾ ਕਿ ਵੀਡੀਓ ਨੂੰ ਦੇਖ ਕੇ ਪੁਲਿਸ ਕਿਸ ਤੇ ਕਾਰਵਾਈ ਕਰਦੇ ਨੇ, ਕਿਹੜੇ ਪੁਲਿਸ ਮੁਲਾਜ਼ਮ ਤੇ ਕਾਰਵਾਈ ਕਰਦੇ ਨੇ।
ਲੰਘਣੀ ਫੜ ਕੇ ਲੰਘਾਉਣ ਦੇ ਚਿਰ ਸਾਡਾ ਜੀ ਕਰਦਾ।
ਉਹ ਭਰਾ ਮੇਰਿਆ, ਮੇਰੀ ਗੱਲ ਸੁਣ, ਤੂੰ ਮੈਨੂੰ ਇਹ ਗੱਲ ਕਹੀ, ਤੂੰ ਉਦੋਂ ਵੀ ਗੱਡੀ ਨੂੰ ਜਾਲੀਆਂ ਲਾਈਆਂ, ਸਾਈਡ ਤੇ ਲਾ, ਮੈਂ ਲਾਈਆਂ ਯਾਰ।
ਮੇਰਾ ਜੀ ਕਰਦਾ। ਮੈਂ ਯਾਰ ਜਾਲੀਆਂ ਅਦੇ ਜਾਲੀਆਂ ਕਰਕੇ ਤੁਹਾਨੂੰ ਜਾਲੀਆਂ ਕਰਕੇ ਰੋਕਿਆ ਨਾ, ਇਹਨੇ ਜਾਲੀਆਂ ਲੱਗੀਆਂ ਤਾਂ ਰੋਕਿਆ ਗੱਡੀ।
ਫੇਰ ਆਹੋ, ਤੇ ਤੂੰ ਕਹਿੰਦਾ ਸਾਈਡ ਤੇ, ਇਹ ਕੀ ਗੱਲ ਹੋਈ?
ਮੈਂ ਯਾਰ ਤੁਸੀਂ ਉਦੋਂ ਫੇਰ ਲੰਘੇ ਨਾ ਆ, ਮੈਂ ਸਾਈਡ ਤੇ ਕਰ ਲਓ, ਪਿੱਛੇ ਗੱਡੀਆਂ ਵਾ।
ਮੁਲਾਜ਼ਮ ਤੂੰ,
ਪਿੱਛੇ
2 ਮਿੰਟ ਤੁਸੀਂ
ਮੁਲਾਜ਼ਮ ਹੀ ਮੈਂ ਆ।
ਗੱਡੀਆਂ ਰਸ਼ ਲੱਗਾ।
ਤੇਰੀ ਗੱਡੀ ਕਿੱਥੇ?
ਸਾਈਡ ਤੇ ਕਰ,
ਉਹਨਾਂ ਨੇ
ਸਾਨੂੰ
ਸਾਈਡ ਤੇ ਨਹੀਂ ਕਰ ਸਕਦੇ,
ਲੱਗੀਆਂ।
ਤੇਰੇ ਮੂੰਹ ਤੇ ਨਹੀਂ
ਤੇਰੀ ਗੱਡੀ ਕਿੱਥੇ ਆ?
ਸਾਈਡ ਤੇ ਨਹੀਂ ਕਰ ਸਕਦੇ।
ਲਿਖਿਆ ਮੁਲਾਜ਼ਮ ਯਾਰ।
ਤੇਰੀ ਗੱਡੀ ਕਿੱਥੇ ਆ?
ਮੇਰੀ ਗੱਡੀ ਮੈਂ ਟਰੱਕ ਲਿਆਂਦਾ।
ਤੂੰ ਵਰਦੀ ਪਾਈ ਆ?
ਟਰੱਕ ਲਿਆਂਦਾ ਨਾ।
ਹਾਂ
ਵਰਦੀ ਪਾਈ ਆ?
ਉਹ ਭਾਜੀ, ਮੈਂ ਵਰਦੀ ਚ ਹੁੰਦਾ ਹੀ ਨਹੀਂ ਆ, ਮੈਂ ਅੱਜ ਤੱਕ ਨਹੀਂ ਪਾਈ।
ਆ ਨਹੀਂ ਹੁੰਦਾ ਨਾ ਫਿਰ ਆਇਡੈਂਟੀ ਕਾਰਡ ਕੱਢ, ਕਿਹਦੇ ਨਾਲ ਲੱਗਾ, ਕੌਣ ਆ ਸਾਨੂੰ ਪਤਾ।
ਅਸੀਂ ਵਰਦੀ ਜਾਣਾ ਸਾਡੀ ਉਦੋਂ ਉਹ
DSP Nagra ਸਾਹਿਬ ਨਾਲ ਲੱਗਾ, ਦੱਸੋ।
DSP ਨਾਗਰਾ ਸਾਹਿਬ ਨਾਲ ਲੱਗਾ, ਉਹਦਾ ਨੰਬਰ ਦੇ ਨਾਗਰਾ ਸਾਹਿਬ।
ਹਾਂ, ਆਪਰੇਸ਼ਨ ਟੀਮ ਚ
ਲਿਆਓ ਗੱਲ ਕਰ ਲੈਣਾ, ਲਿਆਓ ਗੱਲ ਕਰ।
ਲਿਖ ਲੈ। ਨਹੀਂ ਨਹੀਂ, ਗੱਲ ਕਰਦੇ
ਮੈਂ ਗੱਲ ਕਰਾ ਦਿੰਦਾ।
ਆਹੋ, ਤੁਹਾਨੂੰ ਕੀ ਮਾੜਾ ਕਹਿੰਦਾ ਪਿੱਛੇ ਜਾਮ ਲਾ ਕੇ ਤੁਹਾਡੀ ਬ੍ਰੇਕ ਵੱਜਣ ਨਾਲ ਫਿਰ ਗੱਡੀਆਂ ਖਲੋ ਗਈਆਂ।
ਉਹ ਨਹੀਂ ਮੇਰਾ ਭਰਾ ਨਾ, ਇੱਕ ਮੇਰੀ ਗੱਲ ਸੁਣ ਲੈ, ਮੇਰੀ ਸਾਰੀਆਂ ਗੱਡੀਆਂ ਨੂੰ ਜਾਲੀਆਂ ਲੱਗੀਆਂ, ਨਾ ਮੈਂ ਅਜੇ ਤੱਕ ਲਾਈ ਤੇ ਨਾ ਮੈਂ ਲਾਉਣੀ ਹੈ।
ਹਾਂਜੀ,
ਉਹ
ਚੱਲ ਠੀਕ, ਕੋਈ ਨੀ,
ਠੀਕ ਹੈ ਨਾ?
ਲਵਾ ਦੂ ਕੋਈ ਅਫਸਰ ਆ ਗਿਆ ਕੋਈ ਚੰਗਾ ਤੇ ਅੱਗੇ ਵਾਂਗੂ ਕੋਈ
ਲਵਾ ਲਾਂਗੇ, ਕੋਈ ਨਹੀਂ ਗੱਲ।
ਉਹ ਭਰਾ ਜੀ, ਮੈਂ ਵੀ ਅਫਸਰਾਂ ਨਾਲ ਲੱਗਾ ਵਾਂ।
ਕੋਈ ਟੱਕਰ ਜੂ ਉਹੋ ਜਿਹਾ ਕੋਈ ਫਿਰ ਲਵਾ ਲੂ ਆਪੇ।
ਕੋਈ ਨਹੀਂ।
ਆਹੋ, ਮੈਂ CIA staff ਇਹਨੇ ਕੰਮ ਕਰਨੇ ਵਾ ਤੇ ਤੁਹਾਨੂੰ ਹੁਣ ਤੁਸੀਂ ਜਾਲੀਆਂ ਲਵਾ ਲੋਗੇ ਮੇਰੀਆਂ?
ਕਮਾਲ ਹੋਈ ਪਈ।
ਇਹ ਸਾਨੂੰ ਕਿਤੇ ਮੂੰਹ ਤੇ ਲਿਖਿਆ ਤੇਰੇ ਕੋਲ ਤੁਸੀਂ ਇਹ
ਉਹ ਮੈਂ ਇਹਨੂੰ 20 ਵਾਰੀ ਦੱਸਿਆ, ਇਹਨੂੰ ਕਿੰਨੀ ਵਾਰੀ ਦੱਸਿਆ? ਇਹ ਮੈਨੂੰ ਆਂਦਾ ਵਾ ਵੀ ਤੈਨੂੰ ਮੈਂ ਉਦੋਂ ਵੇਖਿਆ।
ਤੁਹਾਨੂੰ ਕਿਹੜੀ ਗੱਲ ਮੈਂ ਰੋਕਿਆ? ਮੈਂ ਸਾਈਡ ਤੇ ਖਲੋਤਾ, ਇਹਨੇ ਰੋਕਿਆ ਕਿਉਂਕਿ ਰੋਕਿਆ ਕੀ ਕਰਨ ਨੂੰ? ਰੋਕਿਆ ਕੀ ਕਰਨ ਨੂੰ?
ਮੇਰੀ ਗੱਲ ਸੁਣ ਮੇਰਾ ਭਰਾ, ਤੂੰ ਸਿਟੀ 'ਚ ਇੱਥੇ ਮੁਲਾਜ਼ਮ ਹੈ, ਮੈਂ ਵੀ ਮੁਲਾਜ਼ਮ ਹਾਂ ਨਾ।
ਜਾਲੀਆਂ ਲੱਗੀਆਂ। ਹਾਂਜੀ ਹਾਂਜੀ,
ਤੂੰ ਮੈਨੂੰ ਇੰਨੀ ਗੱਲ ਕਹੀ ਹੈ ਨਾ ਵੀ ਸਾਈਡ ਤੇ ਲਾ, ਤੂੰ ਉਦੋਂ ਵੀ ਲਾਈ ਮੈਂ ਸਾਰੀਆਂ ਗੱਡੀਆਂ ਨੂੰ ਲੱਗੀ।
ਮੈਂ ਸਾਈਡ ਤੇ ਲਾ ਲਓ, ਪਿੱਛੇ ਤੁਹਾਡੀ ਬ੍ਰੇਕ ਕਰਕੇ ਗੱਡੀਆਂ ਨਹੀਂ ਲੱਗੀਆਂ ਪਿੱਛੇ।
ਉਹ ਮੈਡਮ, ਮੇਰੀ ਵੀਡੀਓ ਬਣਾਉਣ ਦੀ ਲੋੜ ਨਹੀਂ, ਤੈਨੂੰ ਮੈਂ ਦੱਸਾਂ,
ਹੈਲੋ, ਮੇਰੀ ਸੁਣ ਲੈ
ਹੈਲੋ,
ਠੀਕ ਹੈ ਨਾ?
ਗੱਲ, ਮੇਰੇ ਨਾਲ ਜ਼ਿਆਦਾ ਨਹੀਂ
ਐਡੀ ਕਿਹੜੀ ਗੱਲ ਆ?
ਆਹੋ,
ਆਕੜਨਾ।
ਐਡੀ ਕਿਹੜੀ ਗੱਲ ਆ?
ਕਾਪੜਨਾ
ਕੀ ਆ
ਥੱਪੜ ਇਹੋ ਹੀ ਮੁਲਾਜ਼ਮ ਹੋਏਗਾ,
ਦਈਏ ਤੈਨੂੰ।
ਹੋਰ ਕੀ ਆ?
ਆਪਣੀ ਜਗ੍ਹਾ ਹੋਏਗਾ, ਠੀਕ ਆ?
ਆ ਮੇਰੀ ਵੀਡੀਓ ਨਹੀਂ ਬਣਾਉਣੀ
ਮੁਲਾਜ਼ਮ ਅਗਰ ਆਪਣੀ ਜਗ੍ਹਾ ਅਸੀਂ ਵਰਦੀ ਪਾ ਕੇ ਖਲੋਤੇ, ਅਸੀਂ ਨਹੀਂ ਮੁਲਾਜ਼ਮ ਯਾਰ?
ਬਣਾਣੀ ਕਿਉਂ ਨਹੀਂ ਆ?
ਯਾਰ।
ਅਸੀਂ ਆਪਣੀ ਡਿਊਟੀ ਕਰਨ
ਹੱਦ
ਮੈਂ ਤੇਰਾ ਏਡਾ
ਦੇ।
ਹੋਈ ਆ।
ਨਾ ਵਾ, ਕਮਾਲ ਹੋਈ ਤੇਰੇ ਵਾਲੀ,
ਜਿੱਦਾਂ
ਤੂੰ ਕੱਲਾ ਹੀ ਮੁਲਾਜ਼ਮ
ਤੂੰ ਵੀਡੀਓ ਬਣਾਈ ਜਾਓਗੇ ਮੇਰੀ।
ਤੈਨੂੰ ਕੀ ਕਿਹਾ ਤਾਂ ਤੂੰ ਕੱਲਾ ਮੁਲਾਜ਼ਮ ਹੈ?
ਯਾਰ ਮੈਂ ਲਾਉਣੀਆਂ ਜਾਲੀਆਂ ਤੇ ਤੇਰਾ ਜ਼ੋਰ ਆ ਤੇ ਲਵਾ ਲੈ, ਨਹੀਂ ਲਾਉਣੀਆਂ ਮੈਂ।
ਕਿਉਂ ਲਾਉਣੀਆਂ ਜਾਲੀਆਂ ਤੂੰ? ਮੈਂ ਲਵਾਉਣੀਆਂ ਜਾਲੀਆਂ, ਲਾਓ ਫਿਰ ਜਾਣ ਦੇਣਾ ਮੈਂ। ਚੱਲ ਠੀਕ ਖਲੋਤਾ ਫਿਰ ਤੂੰ, ਕੋਈ ਨਹੀਂ ਚੱਕਰ ਲਾ ਲੈਣਾ ਮੈਂ ਕਿੱਧਰ ਮੈਨੂੰ ਜਾਂਚ ਕਦੋਂ ਬਾ ਠੀਕ ਪਾ ਦੇਣਾ, ਕੋਈ ਨਹੀਂ।
ਆ ਜੈਡ ਬਲੈਕ ਵੀ ਹੋਈ ਓ। ਆਹੋ, ਆ ਵਿੱਚ ਸਾਲਟ ਪਈ ਮੇਰੇ ਤੇ ਪਵਾ ਦੇ। ਆਹੋ, ਤੂੰ ਵੱਡਾ ਮੁਲਾਜ਼ਮ ਹੈ।
ਸਾਲਟ ਪਈ ਆ, ਮੁਲਾਜ਼ਮ ਹੈ ਤੇ ਜਾਲੀਆਂ ਲਾ ਕੇ ਤੁਰੇ ਫਿਰਨਾ ਤੁਸੀਂ।
ਉਹ ਭਰਾ, ਮੈਂ ਲਾਉਣੀ ਆ, ਮੈਂ ਤੈਨੂੰ ਬੜੀ ਵਾਰੀ ਕਹਿ ਤਾ ਸੀ।
ਤੇ ਕੀ ਕਰੇ? ਮੈਨੂੰ ਕੀ ਕਹਿਤਾ?
ਯਾਰ
ਕਦੋਂ ਵਾਲੇ
ਮੈਨੂੰ ਕੀ ਕਹਿਤਾ ਵਾ?
ਮੈਂ ਲਾਉਣੀ ਆ, ਮੈਂ ਲਾਉਣੀ ਆ,
ਐਸਐਚਓ ਨੂੰ ਸਰ ਜੀ, ਰਣਜੀਤ ਐਵਨਿਊ ਵਾਲੇ ਐਸਐਚਓ ਨੂੰ ਫੋਨ ਕਰ ਦਿਓ।
ਮੈਨੂੰ ਕੀ ਕਹਿਤਾ ਵਾ?
ਐਵੇਂ ਤੂੰ ਰੁਕੀ ਜਾਂਦਾ ਮੈਨੂੰ।
ਤੇ ਮੈਨੂੰ ਕੀ ਕਹਿਤਾ ਵਾ?
ਤੇ ਰੋਕਣਾ ਨਹੀਂ ਹੈ, ਜਾਲੀਆਂ
ਤੂੰ ਰੋਕਣਾ ਨਹੀਂ ਸਾਡਾ
ਓ
ਤੂੰ ਲਾ ਕੇ ਬੈਠਾ
ਨਾਕੇ
ਯਾਰ, ਜਦੋਂ ਮੈਂ ਇੱਕ ਵਾਰੀ ਕਹਿ ਤਾ ਮੈਂ ਮੁਲਾਜ਼ਮ ਹੈ ਯਾਰ, ਮੈਂ ਕਿਸੇ ਕੰਮ ਨੂੰ ਲਾਈਆਂ ਹੋਣਗੀਆਂ।
ਤੇ ਫਿਰ ਤੇ
ਤੇ ਤੈਨੂੰ ਕੀ ਕਿਹਾ? ਕੀ ਕਿਹਾ? ਕਿਹਾ ਕੀ ਅਸੀਂ?
ਨਾ ਬੋਲ ਮੇਰਾ
ਹੋਰ ਦੱਸ ਕਿਹਾ ਕੀ
ਤੂੰ ਜਾਣ ਕੇ ਬਹਿਸਣ
ਭਰਾ, ਤੂੰ ਇੱਕ
ਆ ਤੈਨੂੰ?
ਨੇ ਸਾਡੇ ਨਾਲ।
ਕਿਹਾ ਕੀ ਹੋਰ?
ਜਣਾ ਬੋਲ ਲੋ ਫਿਰ ਤੇ ਐਵੇਂ ਬਚੀ ਜਾਂਦਾ। ਤੂੰ ਉਦਣ ਵੀ ਲਾਈਆਂ ਸੀ ਆ ਇੱਥੇ ਸਾਈਡ ਤੇ,
ਉਹ ਤੈਨੂੰ ਸਾਈਡ ਤੇ ਕਿਹਾ, ਤੈਨੂੰ ਕੁਝ ਕਹਿ ਤਾਂ ਨਹੀਂ ਨਾ ਦਿੱਤਾ ਆਪਾਂ।
ਤੇ ਕੋਈ ਚੰਗੀ ਬੋਲੀ ਬੋਲੇ ਫਿਰ।
ਤੇ ਕੀ ਚੰਗਾ ਕੀ ਕਰਾਂ ਮੈਂ?
ਆ ਭਰਾ ਮੇਰਿਆ, ਮੇਰੀ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ ਮੇਰਾ ਭਰਾ, ਕੋਈ ਚੰਗੇ ਕੰਮ ਕਰੋ ਇੱਥੇ।
ਮੈਂ ਹੱਥ ਜੋੜ ਕੇ ਭਾਜੀ ਸਾਈਡ ਤੇ ਕਰ ਲਓ ਮਾੜੀ, ਜਾਮ ਲੱਗ ਗਿਆ ਪਿੱਛੇ। ਹਾਂਜੀ ਹਾਂਜੀ, ਦੱਸੋ ਕੀ ਚੰਗੇ ਕੰਮ ਕਰੀਏ?
ਆ ਇੱਕ ਮਿੰਟ ਮੇਰੀ ਗੱਲ ਸੁਣ, ਇੰਨਾ ਇਥੋਂ ਅਸਲਾ ਨਾ ਕਹਿੰਦਾ, ਇੰਨਾ ਇਥੋਂ ਹਾਰੋ ਨਾ ਕਹਿੰਦੇ।
ਹਾਂ ਬੋਲੋ। ਤੇ ਚੈਕਿੰਗ ਨਹੀਂ ਹੁੰਦੇ ਦੋ ਰਣਜੀਤ ਐਵਨਿਊ ਜਾ ਕੇ ਪੁੱਛ, ਤਿੰਨ ਅਸਲੇ ਰਣਜੀਤ ਐਵਨਿਊ ਜਾ ਕੇ ਪੁੱਛ, ਰਣਜੀਤ ਐਵਨਿਊ ਜਾ ਕੇ ਥਾਣੇ ਪੁੱਛ ਕਿੰਨੇ ਅਸਲੇ ਦਿੱਤੇ ਤੂੰ।
ਕਿੰਨੇ ਕੀ ਫੜਿਆ ਇਥੋਂ? ਕੀ ਫੜਿਆ? ਕੀ ਰਿਕਵਰੀ ਕੀ ਕੀਤੀ ਤੂੰ ਅੱਜ ਤੱਕ? 4 ਕੁਇੰਟਲ ਹੈਰੋਨ ਮੈਂ ਰਿਕਵਰ ਕਰਤੀ ਅਜੇ ਤੱਕ, ਤੂੰ ਕੀ ਕੀਤਾ?
ਤੇ ਮੈਂ ਕੀ ਕਰਾਂ? ਮੈਂ ਕੀ ਕਰਾਂ?
ਫਿਰ ਐਵੇਂ ਰੁਕੀ ਜਾਂਦਾ ਮੈਨੂੰ।
ਮੈਂ ਕੀ ਕਰਾਂ ਤੈਨੂੰ? ਤੂੰ ਆਪਣੀ ਜਗ੍ਹਾ ਲੱਗੇ, ਜਿਹੜੀ ਮੇਰੀ ਡਿਊਟੀ ਮੈਂ ਕਰਨ ਡਿਆ।
ਉਹ ਤਾਂ ਕਰੀ ਜਾ ਫਿਰ,
ਤੇ ਤੈਨੂੰ ਇਨਫੋਰਮੇਸ਼ਨ ਦੇ ਚੱਕਰ ਚੱਲਦਾ, ਮੈਂ ਵੀ ਇਨਫੋਰਮੇਸ਼ਨ ਦੇ ਚੱਕਰ ਚੱਲਦਾ।
ਉਹ ਤੇ ਕਰੀ ਜਾ, ਤੂੰ ਮੈਨੂੰ ਐਵੇਂ ਹੱਥ ਦੇਈ ਜਾਂਦਾ, ਅੱਗੇ ਹੋਈ ਜਾਣਾ ਮੇਰੇ।
ਜੇ ਮੈਨੂੰ ਮੈਂ ਲੱਗੂਗਾ ਤੇ ਜੇ ਮੈਨੂੰ ਲੱਗੂ ਮੈਂ ਕਰੂੰਗਾ। ਤੇ ਮੈਂ ਵੀ ਥਾਣੇ ਕੱਟੇ ਆ, ਮੈਂ ਸਿੱਧਾ ਨਹੀਂ ਇੱਥੇ ਆ ਗਿਆ ਸਵੈਟ ਦੇ ਵਿੱਚ, ਤੇ ਮੈਂ ਨਹੀਂ ਰੋਕਦਾ।
ਉਹ ਤੇ ਫਿਰ ਐਵੇਂ ਮੇਰੇ ਤੇ ਗੱਲ ਹੀ ਤਤਾ ਹੋਈ ਜਾਣਾ। ਮੈਂ ਲਾਉਣੀ ਆ ਜਾਲੀਆਂ,
ਤੇ ਜਿਹੜੀ ਇਨਫੋਰਮੇਸ਼ਨ ਮਿਲਦੀ ਉਹ ਅਸੀਂ ਆਪਣੀ ਡਿਊਟੀ ਕਰਾਂਗੇ, ਤੇ ਸਾਨੂੰ ਕੋਈ ਥੋੜਾ ਜਿਹਾ ਕਹਿ ਦੂਗਾ, ਇਹ ਕਿਹੜੀ ਗੱਲ ਆ?
ਐਵੇਂ ਜਾਲੀਆਂ ਜਾਲੀਆਂ ਕਰੀ ਜਾਂਦਾ ਤੇ ਕਰੀ ਜਾ ਫਿਰ ਜਿਹੜੀ ਡਿਊਟੀ ਤੂੰ ਕਰਨੇ ਆ।
ਆਹ ਤੇ ਮੈਂ ਕਰਾਉਣ ਡਿਆ, ਜਾਲੀ ਲਾਓ ਫਿਰ।
ਮੈਂ ਨਹੀਂ ਲਾਉਣੀ ਤੂੰ ਸੱਦ ਲਾ ਜਿਹਨੂੰ ਸੱਦਣਾ, ਫਿਰ ਮੈਂ ਨਹੀਂ ਲਾਉਣੀ।
ਕਿਉਂ ਨਹੀਂ ਲਾਉਣੀ? ਫਿਰ ਲੱਗਾ ਰਹੋ ਇੱਥੇ ਬੈਠਾ ਰਹੋ। ਸੱਦਣਾ ਨਹੀਂ ਸੱਦਣਾ ਕੋਈ ਨਹੀਂ, ਲਵਾ ਕੇ ਤੋਰੋ ਇੱਥੇ, ਕੋਈ ਚੱਕਰ ਹੀ ਨਹੀਂ।
ਹਾਂ, ਮੈਂ ਨਹੀਂ ਲਾਉਣੀ। ਆਹੋ, ਜਿੰਨਾ ਚਿਰ ਮਰਜ਼ੀ ਖਲੋਤਾ ਰਹਿ, ਮੈਂ ਜਾਲੀਆਂ ਨਹੀਂ ਲਾਉਣੀਆਂ।
ਆਪਰੇਸ਼ਨ ਕੀਤਾ ਤੁਸੀਂ, ਤੁਹਾਡੀ ਡਿਊਟੀ ਜਿਹੜੀ ਤੁਸੀਂ ਕਰਨੀ ਹੈ, ਤੁਸੀਂ ਮੇਰੇ ਤੇ ਅਹਿਸਾਨ ਕਰਨਾ ਵਾ, ਤੁਹਾਡੀ ਡਿਊਟੀ ਆਪਰੇਸ਼ਨ ਦੀ ਡਿਊਟੀ ਤੁਹਾਡੀ।
ਉਹ ਯਾਰ, ਮੈਂ ਨਹੀਂ ਲਾਉਣੀਆਂ ਜਾਲੀਆਂ। ਤੂੰ ਕੌਣ ਹੁੰਦਾ ਮੇਰੀਆਂ ਜਾਲੀਆਂ ਲਵਾਉਣ ਵਾਲਾ? ਕਾਂਸਟੇਬਲ ਹੀ ਹੈ ਨਾ ਤੂੰ ਵੀ, ਕਾਂਸਟੇਬਲ ਹੈ ਨਾ ਤੂੰ।
ਮੈਂ ਲਵਾਉਣੀ ਆ ਤੇ ਕਿਉਂ ਲਵਾਈਆਂ ਤੂੰ? ਕਿਉਂ ਲਵਾਈਆਂ? ਆਹੋ ਕਾਂਸਟੇਬਲ ਤੇ ਕਿਉਂ ਲਾਈਆਂ ਤੂੰ?
ਆ ਮੈਂ ਲਾਈਆਂ ਜਾਲੀਆਂ, ਫਿਰ ਲਵਾ।
ਕਿਉਂ ਲਾਈਆਂ?
ਨਹੀਂ ਲਾਉਣੀਆਂ ਮੈਂ, ਨਹੀਂ ਲਾਉਣੀਆਂ ਮੈਂ।
ਕਿਉਂ ਲਵਾਉਂਗਾ ਮੈਂ? ਲਵਾਉਂਗਾ, ਲਵਾਉਂਗਾ ਫਿਰ ਬਾਹਰ ਕਰੂੰਗਾ ਤੈਨੂੰ।
ਲਵਾ ਫਿਰ, ਮੈਂ ਨਾ ਲਵਾ ਫਿਰ, ਲਵਾ।
ਕੋਈ ਨਹੀਂ ਚੱਕਰ, ਥੱਲੇ ਆਓ ਪਹਿਲਾਂ, ਥੱਲੇ ਆਓ।
ਨਹੀਂ ਹੋਣਾ ਥੱਲੇ ਮੈਂ।
ਚੱਲ ਠੀਕ, ਕੋਈ ਨੀ, ਲਵਾ।
ਆਹੋ,
ਆਪਰੇਸ਼ਨ ਕਰਨ ਡੇ ਸਾਡੇ, ਅਹਿਸਾਨ ਕਰਨ ਡੇ ਤੁਸੀਂ, ਡਿਊਟੀ ਕਰਨ ਡੇ, ਆਪਣੀ ਡਿਊਟੀ ਕਰਨ ਡੇ।
ਆ ਯਾਰ ਓਏ, ਬਕਵਾਸ ਥੋੜੀ ਜਿਹੀ ਆਪਣੀ ਸੰਭਾਲ ਕੇ ਬੋਲ, ਤੈਨੂੰ ਮੈਂ ਦੱਸਾਂ ਆਪਣੀ।
ਕੀ ਬਕਵਾਸ ਵਾਲੀ ਕੀ ਗੱਲ ਆ? ਕੀ ਬਕਵਾਸ ਵਾਲੀ?
ਫਿਰ ਮੈਂ ਡਿਪਟੀ ਸਾਹਿਬ ਨੂੰ ਲਾਉਣਾ ਫੋਨ।
ਲਾਲਾ ਲਾ ਫੋਨ ਜਿਹਨੂੰ ਲਾਉਣਾ ਲਾ ਫੋਨ,
ਲਾਲਾ ਜਿਹਨੂੰ ਲਾਉਣਾ।
ਤੂੰ ਵੱਡਾ ਇਹ ਗੱਲਾਂ ਕਰਨ ਵਾਲਾ ਵੀ ਆਪਰੇਸ਼ਨ ਕਰਨੇ ਸਾਨ ਕਰਨੇ ਵਾ, ਆਹ ਕੀ ਕਰਨੇ ਨੂੰ ਸਾਨ ਵਾਲੀ ਕਿਹੜੀ ਗੱਲ ਹੁੰਦੀ?
ਜਿਹਨੂੰ ਲਾਉਣਾ। ਬਕਵਾਸ ਵਾਲੀ ਕਿਹੜੀ ਗੱਲ ਆ? ਬਕਵਾਸ ਵਾਲਾ ਕੀ ਕੰਮ ਆ? ਮੈਂ ਬਕਵਾਸ ਕਿਹਾ? ਮੈਂ ਬਕਵਾਸ ਵਾਲਾ ਕੰਮ ਮੈਂ ਸਾਡੇ ਅਹਿਸਾਨ ਕਰਨ ਡੇ, ਅਸੀਂ
ਅਸੀਂ ਡਿਊਟੀ ਕਰਨੇ ਇੱਥੇ।
ਓ ਮੇਰੀ ਸੁਣ ਗੱਲ, ਥੋੜਾ ਜਿਹਾ ਹਿਸਾਬ ਨਾਲ ਬੋਲ, ਹਿਸਾਬ ਨਾਲ ਬੋਲ, ਹਿਸਾਬ ਨਾਲ ਬੋਲ।
ਡਿਊਟੀ ਆਪਣੀ ਕਰਨ ਡੇ ਆ। ਮੈਂ ਅਹਿਸਾਨ ਕਰਨ ਡਿਆ, ਮੈਂ ਮਹਿਕਮੇ ਦੇ ਅਹਿਸਾਨ ਕਰਨ ਡਿਆ, ਮੈਂ ਮਹਿਕਮੇ ਦੇ ਹਿਸਾਬ ਕਰਨ ਡਿਆ। ਕੋਈ ਚੱਕਰ ਨਹੀਂ, ਲਾ ਲਓ ਜਿਹਨੂੰ ਫੋਨ ਲਾਉਣਾ ਲਾਓ ਤੁਸੀਂ,
ਆਹੋ, ਹੈਲੋ
ਮੁਲਾਜ਼ਮ ਹੋ ਕੇ ਬਹਿਸਣ ਦੇ।
ਲਾਓ ਡਿਪਟੀ ਸਾਹਿਬ ਨੂੰ ਫੋਨ ਲਾਓ।
ਹੈਲੋ, ਹਾਂਜੀ ਸਰ। ਉਹ ਆ ਸਰ, ਇੱਥੇ ਰੋਕ ਕੇ ਖਲੋਤੇ ਆ, ਜਾਲੀਆਂ ਲਾਈਆਂ ਲਾ। ਤੂੰ ਵੱਡਾ ਮੁਲਾਜ਼ਮ, ਫਲਾਂ ਢਮਕਾਣ ਵੱਧ ਘੱਟ ਬੋਲਣ ਦੇ ਐ ਆਪਰੇਸ਼ਨ ਕਰਦਾ ਸਾਡੇ ਤੇ ਅਹਿਸਾਨ ਕਰਦਾ ਕਹਿੰਦਾ ਤੂੰ।
ਕੋਈ ਚੱਕਰ ਨਹੀਂ, ਵੀਡੀਓ ਬਣੀ ਅਸੀਂ ਦਿਖਾ ਦਾਂਗੇ। ਮੇਰੀ ਗੱਲ ਕਰਾ।
ਔਰ ਰੁਕ ਜਾ ਓਏ, ਮੈਂ ਬੋਲਣ ਦੇ, ਜਾ ਤੂੰ ਜੋ ਕਰਨਾ ਕਰ।
ਓਏ ਓਏ ਕਹਾ ਕੋਈ ਚੱਲ ਠੀਕ ਹੈ ਫਿਰ, ਤੂੰ ਵੀ ਉਹਦਾ ਜੋ ਸਪੀਡ ਲੈ ਲੈ ਜਿਹੜੀ ਗਾੜੀ ਲੈਣੀ
ਆ ਵੀਡੀਓ ਬਣਾਈ ਜਾਂਦੇ ਐਵੇਂ ਨਜਾਇਜ਼ ਹੀ।
ਯਾਰ ਬਣਾਈ ਜਾਂਦੇ। ਅਸੀਂ ਤੁਹਾਨੂੰ ਆਖਣੇ ਗੱਡੀ ਸਾਈਡ ਤੇ ਕਰ ਲਓ,
ਉਹ ਇਹਨੂੰ ਬੜਾ ਪਿਆਰ ਨਾਲ ਆ ਮੁੰਡਾ ਇੱਥੇ ਕਾਂਸਟੇਬਲ
ਪਹਿਲਾਂ ਬੋਲਣ ਦੀ ਤੇ ਜਾਚ ਸਿੱਖ ਲੈ, ਪਹਿਲਾਂ
ਪਹਿਲਾਂ ਬੋਲਣ ਦੀ ਜਾਂਚ ਚਲੋ ਠੀਕ, ਅੱਗੇ ਤੋਂ ਅੱਗੇ
ਸਵੈਟ ਵਾਲਾ। ਬੜਾ ਪਿਆਰ ਨਾਲ ਮੈਨੂੰ ਕਹਿੰਦਾ ਤੂੰ ਉਦੋਂ ਵੀ ਨੋਵਾ ਤੇ ਜਾਲੀਆਂ ਲਈਆਂ, ਲਾ ਸਾਈਡ ਤੇ। ਇਹਨੂੰ ਮੈਂ ਕਹਿ ਤਾ, ਮੈਂ ਕਿਹਾ ਮੇਰੇ ਜਾਲੀਆਂ ਲੱਗੀਆਂ, ਮੈਂ ਲਾਉਣੀਆਂ, ਤੂੰ ਨਹੀਂ ਲਵਾ ਸਕਦਾ।
ਤੁਸੀਂ ਦੱਸ ਲਓ, ਕੋਈ ਨਹੀਂ, ਸਾਡੇ ਚਾਰ ਪੰਜ ਮੁਲਾਜ਼ਮ, ਅਸੀਂ ਦੱਸਾਂ
ਉਹਨਾਂ ਨੇ ਤੁਹਾਨੂੰ ਇਹ ਨਹੀਂ
ਓ
ਕੀ ਕਿਹਾ ਤੁਸੀਂ।
ਕਿਹਾ, ਉਹਨਾਂ ਨੇ ਕਿਹਾ ਉਹ ਤੁਸੀਂ ਉਹੀ ਹੋ ਨਾ ਜਿਨ੍ਹਾਂ ਨੇ
ਯਾਰ, ਜੋ ਤੂੰ ਦੱਸਣਾ ਲਾ ਦੇ, ਫਿਰ ਲਾ ਫੋਨ, ਕਰ ਗੱਲ,
ਲਿਆ ਗੱਲ ਕਰਾ ਕਿੰਨਾ
ਉਦਣ,
ਕਰ ਗੱਲ ਕਰ।
ਕਰੇ, ਲਿਆ ਗੱਲ ਕਰਾ। ਹੈਲੋ।
ਉਹਨਾਂ ਨੇ ਇਹ ਕਿਹਾ ਤੁਸੀਂ ਉਦਣ ਵੀ ਭਰਾ ਜਾਲੀਆਂ ਲਾਈਆਂ ਸੀ ਨਾ।
ਮੈਡਮ, ਮੈਂ ਲਾਉਣਾ ਵਾ, ਮੈਂ ਆਪਣੀ ਕੰਮ ਨੂੰ ਲਾਉਣਾ ਕਿਸੇ ਨੂੰ।
ਹਾਂ ਠੀਕ ਆ, ਫਿਰ ਆਪਾਂ ਵੀ ਆਪਣੀ ਡਿਊਟੀ ਕਰਨ ਦੇ, ਅਸੀਂ ਵੀ ਆਪਣੀ ਡਿਊਟੀ ਕਰਨ ਦੇ।
ਆਹੋ, ਤੁਸੀਂ ਮਹਿਕਮੇ ਦਾ ਕੰਮ ਕਰਨਾ, ਮੈਂ ਵੀ ਮਹਿਕਮੇ ਦਾ ਜਿਆ।
ਲਾਉਣਾ ਤੇ ਗੱਲ ਤਮੀਜ਼ ਨਾਲ ਤੇ ਕਰ ਵੀ ਮੈਂ
ਠੀਕ ਆ, ਤੂੰ ਆਕੜ ਲਿਆ ਇੱਥੇ ਸਗੋਂ ਹੀ, ਨਾਲੇ ਤਮਾਸ਼ਾ
ਉਹ ਤੂੰ ਨਹੀਂ
ਸੀਆਈਏ ਲੱਗਾ
ਲਾਇਆ ਵਾਧੂ ਦਾ ਮੁਲਾਜ਼ਮ ਹੋ ਕੇ, ਠੀਕ ਆ।
ਬੋਲੀਦਾ ਹੁੰਦਾ ਮੈਡਮ, ਤੂੰ ਨਹੀਂ ਬੋਲੀਦਾ ਹੁੰਦਾ।
ਤੇ ਤੂੰ ਉਹਨੂੰ ਕਿੰਨੀ ਕੁ ਇੱਜ਼ਤ ਦਿੱਤੀ?
ਤੂੰ ਕੀ ਕਰਨੀ?
ਤੂੰ ਕਿੰਨੀ ਕੁ ਇੱਜ਼ਤ ਦੇ ਇਹਨਾਂ ਪਹਿਲਾਂ?
ਤੂੰ ਕੀ ਹੁੰਦਾ ਵਾ? ਤੂੰ ਕੀ ਹੁੰਦਾ ਵਾ?
ਕਿੰਨੀ ਕੁ ਇੱਜ਼ਤ ਦਿੰਦੇ ਤੁਸੀਂ? ਕਿੰਨੀ ਕੁ ਇੱਜ਼ਤ ਦਿੰਦੇ ਅਗਲੇ ਨੂੰ?
ਵੀਡੀਓ ਬੰਦੀ ਫਿਰ ਵਿੱਚੇ ਤੁਹਾਡਾ ਵੀ ਤੂੰ ਆਉਣ ਹੀ ਦਿਆ।
ਹਾਂ ਠੀਕ ਆ, ਠੀਕ ਆ, ਸਾਨੂੰ ਪਤਾ ਕਿੰਨਾ ਕਿੱਦਾਂ ਬੋਲਣਾ, ਕਿੰਨਾ ਕਿੱਦਾਂ ਬੋਲਣਾ।
ਆਹੋ, ਮੈਂ ਬੜੇ ਪ੍ਰੇਮ ਨਾਲ ਬੋਲਿਆ ਵਾ ਵੀ ਵੀਰ ਮੈਂ ਆਪਰੇਸ਼ਨ ਟੀਮ 'ਚ ਲੱਗਾ।
ਪ੍ਰੇਮ ਸਾਰਾ ਵਿੱਚ ਹੀ ਆ ਰਿਕਾਰਡਿੰਗ ਦੇ।
ਠੀਕ ਹੈ, ਵਿੱਚ ਆ ਤੇ ਤੁਸੀਂ ਜੋ ਕਰਨਾ ਕਰ ਲਓ।
ਹਾਂ ਠੀਕ ਆ।
ਆਹੋ,
ਇਹਦਾ ਮਤਲਬ ਆ ਲੋਕਾਂ ਸਾਹਮਣੇ ਤਮਾਸ਼ਾ ਬਣਾ ਦੇ, ਮੈਂ ਇਹਦੇ ਨਾਲ ਲੱਗਾ, ਮੈਂ ਇਹਦੇ ਨਾਲ ਲੱਗਾ, ਠੀਕ ਆ।
ਤੁਸੀਂ ਬਣਾਉਂਦੇ ਜੇ ਆਪਣਾ ਤਮਾਸ਼ਾ ਆਪਣਾ।
ਜਾਲੀਆਂ ਲਾਉਣ ਲਈ ਕਿਹਾ ਤੁਹਾਨੂੰ, ਹੋਰ ਕੀ ਕਹਿਤਾ?
ਆ ਮੈਡਮ, ਮੇਰੀ ਗੱਲ ਸੁਣੋ।
ਉੱਤੋਂ ਤੁਸੀਂ ਕਹਿਣ ਦੇ ਵਿੱਚ AK-47 ਰੱਖੀ ਆ ਹੈ।
ਹਾਂ ਹਾਂ, ਮੈਡਮ, ਮੇਰਾ ਅਸਲਾ ਪਿਆ, ਮੈਂ ਉੱਤੋਂ ਜਾਲੀਆਂ ਨਾ ਲਾਵਾਂ, ਮੈਂ ਖਵਾਲਾਂ ਇੱਥੇ ਕਿਸੇ ਤੋਂ?
ਨਹੀਂ, ਤੁਸੀਂ ਫਿਰ ਕਿੱਦਾਂ ਕਹਿ ਤਾ ਉਹਨੂੰ?
ਮੈਂ ਖਵਾਲਾਂ?
ਤੁਸੀਂ ਧਮਕਾਉਂਦੇ, ਮੇਰੇ ਕੋਲ ਵੀ AK-47 ਹੈਗੀ, ਇਹ ਕੀ ਗੱਲ ਆ?
ਉਹ ਇਹ ਵੀਡੀਓ ਦੇ ਵਿੱਚ ਹੀ ਆ ਵੀ ਮੈਂ ਕੀ ਗਿਆ।
ਵੀਡੀਓ ਫਿਰ ਸਾਰਾ A to Z record ਆ, ਆਪਾਂ ਸੀਪੀ ਸਰ ਨੂੰ ਵਿਖਾਵਾਂਗੇ।
ਹਾਂ, ਬਸ ਠੀਕ, ਵਿਖਾ ਲੈ, ਵਿਖਾ ਲਈ।
ਹਾਂ, ਤੁਸੀਂ ਤੇ ਏਦਾਂ ਆਕੜਨ ਦੇ ਜਿੱਦਾਂ ਪਤਾ ਨਹੀਂ ਕੀ ਹੁੰਦਾ, ਆਪਾਂ ਇੱਥੇ ਜੁਰਮ ਕਰਨ ਦੇ।
ਮੁਲਾਜ਼ਮ ਹੋ ਗਏ ਤੁਸੀਂ, ਮੁਲਾਜ਼ਮਾਂ ਨਾਲ ਬੈਸਾ ਖਾਣ ਦੀ।
ਉਹ ਭਰਾ ਮੇਰਾ, ਫਿਰ ਮੁਲਾਜ਼ਮ ਨਾਲ ਕੋਆਪਰੇਟ ਤੇ ਕਰੋ।